ਡੇਢ ਸੌ ਤੋਂ ਦੋ ਸੌ ਤੱਕ ਬੀਜ ਵਿਕ ਰਿਹਾ ਪੰਜਾਬ ਨੰਬਰ ਇੱਕ ਦਾ।
ਹਾਂਜੀ
ਤੁਸੀਂ ਬਈ ਚੌਵੀ ਰੁਪਏ ਕਿਲੋ ਬੀਜ ਬੀਜ ਵੇਚ ਰਹੇ ਹੋਗੇ ਬਈ, ਕੋਈ ਖਰਾਬੀ ਹੈ ਇਹਦੇ ਬੀਜ ਦੇ ਵਿੱਚ ਜਾਂ ਕਿਵੇਂ ਆ ਬਈ?
ਹਾਂਜੀ।
ਜੀ।
ਫਿਰ ਮੈਂ ਕਿਸਾਨ ਭਾਈਆਂ ਨੂੰ ਹਨਾ ਕਿਉਂ ਦਊਂਗਾ? ਦੇਖੋ, ਦੋ ਦੋ ਸੌ ਕਿਲੋਮੀਟਰ ਤੋਂ ਬੰਦੇ ਆਪਣੇ ਲੈਣ ਆਏ ਨੇ।
ਹਾਂਜੀ।
ਆਪਾਂ ਸਿਰਫ ਮੇਰਾ ਮਕਸਦ ਇਹੀ ਸੰਦੇਸ਼ ਦੇਣਾ ਸੀ ਬਾਈ ਜੀ, ਇੱਕ ਵਾਰੀ ਪੈਸੇ ਕਮਾ ਕੇ ਵੀ ਤੋਂ ਜ਼ਿੰਦਗੀ ਨਹੀਂ ਲੰਘਦੀ ਹੁੰਦੀ।
ਠੀਕ ਹੈ ਬਈ।
ਥੋੜ੍ਹਾ ਜਿਹਾ ਰੰਗ ਦੂਜਿਆਂ ਜੀਰੀਆਂ ਨਾਲੋਂ ਹਲਕੇਪਣ 'ਚ ਹੈ, ਥੋੜ੍ਹਾ ਮੋਟਾ ਇਹਨੂੰ ਸੁੰਡੀ ਦੀ ਸ਼ਿਕਾਇਤ ਵੀ ਘੱਟ ਆ, ਤੇ ਥੋੜ੍ਹਾ ਜਿਹਾ ਜੇ ਪੱਤ ਸੱਤ ਘੱਟ ਹੋਣ ਦੇ ਚੱਕ ਬਾਵਜੂਦ ਮੰਨ ਲਈਏ ਪੂਛਾ 'ਚ ਬਾਹਲਾ ਪੱਤ ਸੱਤ ਹੁੰਦਾ, ਥੱਲੇ ਹਵਾ ਨਹੀਂ ਪੈਂਦੀ, ਧੁੱਪ ਨਹੀਂ ਪੈਂਦੀ, ਇਹ 'ਚ ਪਤਰਾਲ ਬਹੁਤ ਘੱਟ ਆ ਉਹਦੇ ਨਾਲ।
ਹਾਂਜੀ। ਅੱਛਾ ਬਈ।
ਥੱਲੇ ਧੁੱਪ ਹਵਾ ਪੈਂਦੀ, ਉਹਦੇ ਨਾਲ ਤੇਲੇ ਦਾ ਵੀ ਥੋੜ੍ਹਾ ਜਿਹਾ ਅਟੈਕ ਇਹਨੂੰ ਘੱਟਦਾ ਤੇ ਉੱਲੀ ਵਾਲੀ ਸਮੱਸਿਆ ਵੀ ਇਹਨੂੰ ਥੋੜ੍ਹੀ ਜਿਹੀ ਘੱਟ ਆਉਂਦੀ ਆ। ਸਤਿ
ਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, Kisan Mindset ਦੇਖ ਰਹੇ ਸਾਰੇ ਦਰਸ਼ਕਾਂ ਦਾ ਧੰਨਵਾਦ। ਅੱਜ ਬਈ ਆਪਾਂ ਗੱਲਬਾਤ ਕਰਦੇ ਹਾਂ ਪੰਜਾਬ ਨੰਬਰ ਇੱਕ ਬੀਜ ਦੇ ਬਾਰੇ, ਜੋ ਕਿ ਤੁਹਾਨੂੰ ਪਤਾ ਅੱਜ ਦੇ ਟਾਈਮ ਦੇ ਵਿੱਚ ਇੱਕ ਟ੍ਰੈਂਡਿੰਗ ਮਸਲਾ ਬਣਿਆ ਹੋਇਆ ਪੰਜਾਬ ਨੰਬਰ ਇੱਕ ਦਾ ਵੀ। ਆਪਾਂ ਕਹਿ ਲਈਏ ਵੀ ਕੋਈ ਕਹਿੰਦਾ ਬਈ ਇਹਦਾ ਸੌ ਮਣ ਝਾੜ ਨਿਕਲਦਾ ਵੀ ਇਹਨੂੰ ਕੋਈ ਬਿਮਾਰੀ ਨਹੀਂ ਪੈਂਦੀ। ਅੱਜ ਆਪਾਂ ਇੱਕ ਕਿਸਾਨ ਦੇ ਖੇਤ ਦੇ ਵਿੱਚ ਖੜੇ ਹਾਂ ਜਿੱਥੋਂ ਕਿ ਪੰਜਾਬ ਨੰਬਰ ਇੱਕ ਦਾ ਬੀਜ ਵਿਕ ਰਿਹਾ, ਜਿਹੜੀ ਕਿ ਸਹੀ ਆਪਾਂ ਕਹਿ ਲਈਏ ਗਰਾਊਂਡ ਪੱਧਰ ਦੀ ਜਾਣਕਾਰੀ ਹੈ ਤੁਹਾਡੇ ਨਾਲ ਉਹ ਸਾਂਝੀ ਕਰਨੀ ਹੈ। ਕਰਦੇ ਹਾਂ ਗੱਲਬਾਤ ਬਾਈ ਮਣੀ ਦੇ ਨਾਲ। ਸਤਿ ਸ਼੍ਰੀ ਅਕਾਲ ਮਣੀ ਬਾਈ, ਕੀ ਹਾਲ ਚਾਲ ਆ ਬਾਈ?
ਸ਼੍ਰੀ ਅਕਾਲ ਬਾਈ ਜੀ। ਬਹੁਤ ਵਧੀਆ ਬਾਈ।
ਤੇ ਮਣੀ ਬਾਈ, ਪਹਿਲਾਂ ਹੀ ਮੇਰਾ ਸਵਾਲ ਆ ਜਿਹੜਾ, ਜਿਵੇਂ ਨਾ ਬਾਜ਼ਾਰ ਦੇ ਵਿੱਚ ਡੇਢ ਸੌ ਤੋਂ ਦੋ ਸੌ ਤੱਕ ਬੀਜ ਵਿਕ ਰਿਹਾ ਪੰਜਾਬ ਨੰਬਰ ਇੱਕ ਦਾ, ਤੁਸੀਂ ਬਾਈ ਚੌਵੀ ਰੁਪਏ ਕਿਲੋ ਬੀਜ ਬੀਜ ਵੇਚ ਰਹੇ ਹੋਗੇ ਬਾਈ, ਕੋਈ ਖਰਾਬੀ ਹੈ ਇਹਦੇ ਬੀਜ ਦੇ ਵਿੱਚ ਜਾਂ ਕਿਵੇਂ ਆ ਬਾਈ, ਕੀ ਗੱਲਬਾਤ ਆ ਬਾਈ ਉਹ ਇੰਨਾ ਘੱਟ ਰੇਟ ਦੇਣ ਦਾ?
ਹਾਂਜੀ ਹਾਂਜੀ। ਘੱਟ ਰੇਟ ਦਾ ਬਾਈ ਐਂ ਜੀ, ਕੋਈ ਆਪਾਂ ਨੂੰ ਦਿਖਾਵੇ ਦਾ ਸ਼ੌਂਕ ਨਹੀਂ ਬਈ, ਨਾ ਆਪਾਂ ਕਿਸੇ ਗੱਡੀਆਂ ਦੀਆਂ ਕਿਸ਼ਤਾਂ ਭਰਨੀਆਂ ਨੇ ਲੋਕਾਂ ਤੋਂ ਪੈਸੇ ਕਮਾ ਕੇ, ਹਨਾ। ਆਪਾਂ ਸਿਰਫ ਆਪਦੀ ਕਿਸਾਨ ਭਾਈਆਂ ਦੀ ਮਦਦ ਵਾਸਤੇ ਵੀ ਯਾਰ ਜਿਹੜੇ ਢਾਈ ਸੌ ਵੇਚ ਰਹੇ ਨੇ, ਕੁਛ ਨਾ ਕੁਛ ਤਾਂ ਬੰਦੇ ਆਪਾਂ ਤੋਂ ਲੈ ਜਾਣਗੇ ਬਈ ਚੌਵੀ ਰੁਪਏ ਕਿਲੋ ਮੰਡੀ ਦਾ ਰੇਟ ਆਪਣਾ ਮੰਡੀ 'ਚ ਵੀ ਵਿਕਣਾ।
ਜੀ।
ਦੂਜੀ ਗੱਲ, ਬੰਦੇ ਨੂੰ ਇਹ ਯਕੀਨ ਹੋ ਜਾਂਦਾ ਯਾਰ ਵੀ ਚੌਵੀ ਰੁਪਏ ਕਿਲੋ ਜਦੋਂ ਬੰਦੇ ਨੇ ਰੇਟ ਰੱਖਿਆ, ਕੋਈ ਬੀਜ ਨੁਕਸ ਨਹੀਂ ਹੋਣਾ, ਕਿਉਂਕਿ ਜੇ ਮੰਨ ਲਓ ਮੇਰਾ ਕੋਈ ਖਰਾਬ ਹੋਵੇ ਵੀ ਚੌਵੀ ਤਾਂ ਫਿਰ ਮੈਂ ਮੰਡੀ 'ਚ ਹੀ ਵੇਚਾਂ, ਫਿਰ ਮੈਂ ਕਿਸਾਨ ਭਾਈਆਂ ਨੂੰ ਹਨਾ ਕਿਉਂ ਦਊਂਗਾ?
ਜੀ।
ਦੇਖੋ, ਦੋ ਦੋ ਸੌ ਕਿਲੋਮੀਟਰ ਤੋਂ ਬੰਦੇ ਆਪਣੇ ਲੈਣ ਆਏ ਨੇ।
ਹਾਂਜੀ।
ਆਪਾਂ ਸਿਰਫ ਮੇਰਾ ਮਕਸਦ ਇਹੀ ਸੰਦੇਸ਼ ਦੇਣਾ ਸੀ ਬਾਈ ਜੀ, ਇੱਕ ਵਾਰੀ ਪੈਸੇ ਕਮਾ ਕੇ ਵੀ ਤੋਂ ਜ਼ਿੰਦਗੀ ਨਹੀਂ ਲੰਘਦੀ ਹੁੰਦੀ, ਠੀਕ ਹੈ। ਆਪਾਂ ਯਾਰ ਕਿਸਾਨ ਹੀ ਕਿਸਾਨ ਦੀ ਮਦਦ ਨਹੀਂ ਕਰੂਗਾ ਫਿਰ ਹੋਰ ਕੌਣ ਕਰੂ ਬਾਈ?
ਸਹੀ ਗੱਲ ਆ ਜੀ।
ਵਪਾਰੀ ਤਾਂ ਪਹਿਲਾਂ ਹੀ ਲੁੱਟ ਰਹੇ ਨੇ, ਆਪਾਂ ਨਾ ਨਾ ਵਪਾਰੀ ਬਣੀਏ।
ਸਹੀ ਗੱਲ ਆ ਗਈ ਬਾਈ।
ਹਾਂ, ਤਾਂ ਕਰਕੇ ਆਪਾਂ ਬਾਈ ਚੌਵੀ ਰੁਪਏ ਰੇਟ ਰੱਖਿਆ ਜੀ।
ਤੇ ਬਈ ਇਹਦੇ ਵਿੱਚ ਜਿਵੇਂ ਹੁਣ ਝਾੜ ਦੀ ਗੱਲ ਹੁੰਦੀ ਹੈ ਵੀ ਕਈ ਸੋਸ਼ਲ ਮੀਡੀਆ ਤੇ ਵੀਡੀਓ ਪਾ ਰਹੇ ਨੇ ਬਈ ਸੌ ਮਣ ਹੋ ਗਈ, ਇੱਕ ਸੌ ਦਸ ਹੋ ਗਈ, ਕੋਈ ਕਿੰਨੀ ਕਹਿ ਰਿਹਾ, ਕੋਈ ਕਿੰਨੀ, ਬਈ ਜਿੰਨੇ ਮੂੰਹ ਉਨੀਆਂ ਗੱਲਾਂ।
ਹਾਂ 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 ਜੀ ਹਾਂ।
ਬਈ ਆਪਣੇ ਖੇਤ ਦੇ ਵਿੱਚੋਂ ਕਿੰਨਾ ਕੁ ਝਾੜ ਨਿਕਲਿਆ ਹੈਗਾ ਇਹਦਾ?
ਝਾੜ ਬਈ ਆਪਣੇ ਮੇਰੀ ਵੱਟ ਨਾਲ ਵੱਟ ਇਹ ਲੱਗਦੇ ਨੂੰ ਝੋਨਾ ਪੰਜ ਸਾਲ ਹੋ ਗਏ, ਕੋਈ ਇਹ ਨਵੀਂ ਵੈਰਾਈਟੀ ਨਹੀਂ, ਪੁਰਾਣੀ ਵੈਰਾਈਟੀ ਆ।
ਅੱਛਾ ਬਈ।
ਸਾਡੇ ਖੇਤਾਂ 'ਚ ਅੱਸੀ ਤੋਂ ਪਚਾਸੀ ਮਣ, ਪੌਣੇ ਪੰਜ ਵਿੱਘਿਆਂ ਦਾ ਆਪਣੇ ਕਿੱਲਾ, ਅੱਠ ਕਨਾਲ ਦਾ, ਅੱਸੀ ਤੋਂ ਪਚਾਸੀ ਮਣ ਆਪਣੇ ਖੇਤਾਂ 'ਚ ਹੁੰਦੀ ਆ।
ਜੀ।
ਹੁਣ ਜੇ ਇਸ ਸਮੇਂ ਦੀ ਗੱਲ ਕਰੀਏ, ਆ ਚਾਚੇ ਉਹਨਾਂ ਨੇ ਆਪਣੇ ਗੁਆਂਢੀਆਂ ਨੇ ਪਰਸੋਂ ਚੌਥੇ ਵੱਢੀ ਸੀ, ਮੈਂ ਉਹਦੀ ਵੀਡੀਓ ਵੀ ਪਾਈ ਸੀ, ਉਹ ਬਈ ਤਿਹੱਤਰ ਮਣ ਤੋਲੀ ਆ ਜੀ, ਅਠੱਤਰ ਗੱਟਿਆਂ ਦੀ ਤੋਲੀ ਆ ਉਹ।
ਜੀ। ਤਿਹੱਤਰ ਮਣੀ। ਠੀਕ ਆ ਬਈ।
ਹਾਂ, ਆਪਣੀ ਆਪਾਂ ਤੋਲਿਆ ਨਹੀਂ, ਇੱਕ ਟਰਾਲੀ ਉਹ ਭਰੀ ਖੜੀ ਹੈ, ਇੱਕ ਟਰਾਲੀ ਤਕਰੀਬਨ ਆਪਣੀ ਵਿਕ ਗਈ ਇਹ।
ਜੀ।
ਐਂ ਲੱਗਦਾ ਵੀ ਚੱਲ ਜਾਊਗੀ ਪਝੱਤਰ ਛਿਹੱਤਰ ਤੇ ਤਾਂ ਜਾ ਸਕਦੀ ਆ ਬਈ।
ਵੀ ਪਚੱਤਰ ਛਿਹੱਤਰ ਇੰਨਾ ਕੁ ਵੀ ਜਿਵੇਂ ਇਸ ਸਾਲ ਵੀ ਸੱਠ ਪੰਜਾਹ ਮਣੀਆਂ ਵੀ ਲੋਕਾਂ ਦੀਆਂ ਰਹੀਆਂ ਨੇ, ਵੀ ਆਪਣੀ ਬਈ ਪਚੱਤਰ ਕੁ ਤੱਕ ਫੇਰ ਵੀ ਹੈਗੀ ਹੈਗੀ ਇਹ।
ਹਾਂ, ਹਰਾਈਆਂ ਨੇ ਬਈ। ਹਾਂ, ਜਾਊਗੀ ਬਈ ਇੰਨੀ ਕੁ।
ਤੇ ਬਈ ਜਿਹੜੀ ਸੌ ਮਣ ਵਾਲੀ ਗੱਲ ਹੁੰਦੀ ਆ, ਉਹ ਬਈ ਤੁਹਾਨੂੰ ਵੀ ਦਿੰਦੀ ਆ ਬਈ ਇਹ ਸੌ ਮਣ ਦਾ ਝਾੜ?
ਬਈ ਦੇਖ, ਮੈਂ ਝੂਠ ਨਹੀਂ ਬੋਲਣਾ, ਨਾ ਮੈਂ ਝੂਠ ਬੋਲ ਕੇ ਬੀਜ ਵੇਚਿਆ ਬਈ, ਹਨਾ।
ਜੀ।
ਸੌ ਮਣ ਠੀਕ ਆ, ਕਿਸੇ ਸਾਲ ਮੌਸਮ ਚੰਗਾ ਰਹਿ ਗਿਆ, ਵਾਹਣ ਬੂਹਣ ਪੂਰੇ ਤਕੜੇ ਨੇ, ਠੰਡੇ ਵਾਹਣ ਨੇ ਬਈ, ਵਗ ਜਾਂਦੀ ਹੋਊਗੀ। ਪਰ ਜਦੋਂ ਆਪਾਂ ਚੀਜ਼ ਉਹ ਦੇਖੀ ਨਹੀਂ, ਆਪਦੇ ਅੱਖੀਂ, ਆਪਾਂ ਕਹਿੰਦੇ ਵੀ ਨਹੀਂ।
ਠੀਕ ਹੈ ਬਾਈ।
ਹਾਂ, ਉਹ ਨੱਬੇ ਮੰਨ ਕੇ ਚੱਲ, ਇਹ ਨੱਬੇ ਬਾਨਵੇਂ ਮਣ ਜਿਹੜੇ ਪੂਰੇ ਚੋਟੀ ਦੇ ਵਾਹਣ ਨੇ, ਹੁੰਦੀ ਆ ਬਈ ਉੱਥੇ।
ਅੱਛਾ ਬਾਈ, ਤੇ ਬਾਈ ਊਸਾ ਤੋਂ ਝਾੜ ਵੱਧ ਰਹਿੰਦਾ ਕਿ ਊਸਾ ਦੇ ਬਰਾਬਰ ਹੁੰਦਾ, ਘੱਟ ਹੁੰਦਾ?
ਨਾ ਮੇਰੇ ਹਿਸਾਬ ਨਾਲ ਤਾਂ ਜਿੱਥੇ ਊਸ਼ਾ ਜਚੀ ਖੜੀ ਆ ਬਈ, ਊਸ਼ਾ ਤੋਂ ਤਾਂ ਨਹੀਂ ਟੱਪਦੀ।
ਹਾਂ ਬਾਈ। ਅੱਛਾ ਬਾਈ।
ਕੋਈ ਵੀ ਵੈਰਾਈਟੀ ਨਹੀਂ ਟੱਪਦੀ ਊਸ਼ਾ ਤੋਂ, ਕੋਈ ਨਹੀਂ ਟੱਪਦੀ ਬਈ।
ਊਸਾ ਤੋਂ ਬਾਈ।
ਕਹਿਣ ਨੂੰ ਕੋਈ ਕੁਛ ਕਹਿ ਦੇ, ਹੁਣ ਕੋਈ ਪ੍ਰਾਈਵੇਟ ਵੈਰਾਈਟੀਆਂ ਨਾਲ ਚੱਲ ਰਿਹਾ ਬੋਲ ਵਾਲਾ ਸੋਸ਼ਲ ਮੀਡੀਆ ਤੇ, ਉਹ ਮੈਨੂੰ ਐਂ ਲੱਗਦਾ ਵਿੱਚ ਤਾਂ ਬੰਦੇ ਕੰਪਨੀਆਂ ਪਹਿਲਾਂ ਪੈਸੇ ਦੇ ਕੇ ਪ੍ਰਮੋਸ਼ਨਾਂ ਕਰਾਉਂਦੀਆਂ ਹੁੰਦੀਆਂ ਸੀ ਕਿਸਾਨਾਂ ਨੂੰ।
ਠੀਕ। ਜੀ ਜੀ। ਹਾਂਜੀ।
ਹੁਣ ਤਾਂ ਕਿਸਾਨ ਮੇਰੇ ਵਰਗੇ ਐਵੇਂ ਵੱਧ ਝਾੜ ਦੇ ਚੱਕਰ ਦੱਸਣ ਦੇ ਚੱਕਰ 'ਚ ਹੀ ਪ੍ਰਮੋਸ਼ਨਾਂ ਕਰੀ ਜਾਂਦੇ ਨੇ ਬਈ।
ਉਹੀ ਬਈ ਆਪਦੇ ਆਪ ਨੂੰ ਵੱਡਾ ਕਹਾਉਣ ਦੇ ਮਾਰੇ।
ਹਾਂ, ਆਪਦੇ ਆਪ ਨੂੰ ਵੱਡਾ ਕਹਾਉਣ ਦੇ ਚੱਕਰ 'ਚ ਪੈਸਾ ਕੰਪਨੀਆਂ ਕਮਾ ਜਾਣਗੀਆਂ।
ਜੀ।
ਕੋਈ ਪ੍ਰਾਈਵੇਟ, ਚੱਲ ਆਪਾਂ ਕਿਸੇ ਦਾ ਨਾਂ ਨਹੀਂ ਲੈਂਦੇ ਵੀ ਫਲਾਨਾ ਸਾਡੀ ਇੰਨੀ ਹੈ ਜੀ, ਫਲਾਨੀ ਹੈ।
ਹਾਂਜੀ ਹਾਂਜੀ।
ਪ੍ਰਾਈਵੇਟ ਫਰਮਾਂ ਦੇ ਉਹ ਬੀਜ ਨੇ, ਚਾਰ ਚਾਰ ਸੌ ਰੁਪਏ ਕਿਲੋ ਵਿਕਣੇ ਨੇ, ਪੈਸਾ ਉਹ ਕਮਾਉਣਗੇ।
ਠੀਕ ਹੈ ਬਾਈ। ਜੀ।
ਕਿਸਾਨ ਬਸ ਆਪਦੀ ਪਾੜ ਬਾਈ ਜੇ ਚੱਕਰ 'ਚ ਦੱਸੀ ਜਾਂਦੇ ਨੇ ਮੇਰਾ ਨੱਬੇ ਹੋ ਗਿਆ, ਮੇਰਾ ਨੱਬੇ ਹੋ ਗਿਆ ਜੀ।
ਠੀਕ।
ਗਾਹਾਂ ਨੂੰ ਲੋਕ ਉਹ ਬੀਜ 'ਚ ਫਸਣਗੇ।
ਗੁੰਮਰਾਹ ਕਰ ਰਹੇ ਨੇ ਆਪਾਂ ਕਹਦੇ ਕਿਸਾਨਾਂ ਨੂੰ
ਗਮਰਾ ਗਮਰਾਹ ਵੀ ਨਹੀਂ ਕਹਿ ਸਕਦੇ ਬਈ, ਉਹ ਆਪ ਹੀ ਗਮਰਾਹ ਹੋਏ ਬੰਦੇ ਨੇ, ਹਨਾ।
ਆਪਦੀ। ਠੀਕ ਹੈ ਬਾਈ। ਤੇ ਬਾਈ ਬਾਕੀ ਬਾਈ ਇਹਦੀ ਗੱਲ ਜਿਵੇਂ ਕਈ ਭਰਾ ਨੂੰ ਕਹਿੰਦੇ ਨੇ ਵੀ ਇਹਨੂੰ ਕੋਈ ਬਿਮਾਰੀ ਨਹੀਂ ਪੈਂਦੀ ਹੈਗੀ ਬਾਈ, ਉਹ ਗੱਲ ਕਿਵੇਂ ਹੈਗੀ?
ਨਹੀਂ, ਬਿਮਾਰੀਆਂ ਪੈਂਦੀਆਂ ਨੇ ਬਈ, ਝੋਨਾ ਯਾਰ ਆਖਰ ਕੋਈ ਇਹ ਤਾਂ ਹੈ ਨਹੀਂ, ਜੇ ਤਾਂ ਬਿਮਾਰੀ ਨਾ ਪੈਂਦੀ ਹੋਵੇ ਤਾਂ ਆਪਾਂ ਡੱਕੇ ਲਾ ਦਈਏ ਤੇ ਰੇਹ ਪਾ ਦਈਏ, ਕੰਮ ਨਿਬੜ ਗਿਆ। ਪਰ ਆਇਆ ਇਹਦਾ ਥੋੜ੍ਹਾ ਜਿਹਾ ਪੱਤਾ ਜਿਹੜਾ ਉਹ ਕਰੜੇਪਣ 'ਚ ਹੈ, ਥੋੜ੍ਹਾ ਜਿਹਾ ਰੰਗ ਦੂਜਿਆਂ ਜੀਰੀਆਂ ਨਾਲੋਂ ਹਲਕੇਪਣ 'ਚ ਹੈ, ਥੋੜ੍ਹਾ ਮੋਟਾ ਇਹਨੂੰ ਸੁੰਡੀ ਦੀ ਸ਼ਿਕਾਇਤ ਵੀ ਘੱਟ ਆ, ਤੇ ਥੋੜ੍ਹਾ ਜਿਹਾ ਜੇ ਪੱਤ ਸੱਤ ਘੱਟ ਹੋਣ ਦੇ ਚੱਕ ਬਾਵਜੂਦ ਮੰਨ ਲਈਏ ਪੂਛਾ 'ਚ ਬਾਹਲਾ ਪੱਤ ਸੱਤ ਹੁੰਦਾ, ਥੱਲੇ ਹਵਾ ਨਹੀਂ ਪੈਂਦੀ, ਧੁੱਪ ਨਹੀਂ ਪੈਂਦੀ, ਇਹ 'ਚ ਪਤਰਾਲ ਬਹੁਤ ਘੱਟ ਆ ਉਹਦੇ ਨਾਲ, ਥੱਲੇ ਧੁੱਪ ਹਵਾ ਪੈਂਦੀ ਉਹਦੇ ਨਾਲ ਤੇਲੇ ਦਾ ਵੀ ਥੋੜ੍ਹਾ ਜਿਹਾ ਅਟੈਕ ਇਹਨੂੰ ਘੱਟਦਾ, ਤੇ ਉੱਲੀ ਵਾਲੀ ਸਮੱਸਿਆ ਵੀ ਇਹਨੂੰ ਥੋੜ੍ਹੀ ਜਿਹੀ ਘੱਟ ਆਉਂਦੀ ਆ ਆਮ ਝੋਨਿਆਂ ਨੂੰ।
ਠੀਕ ਹੈ ਬਾਈ। ਹਾਂਜੀ। ਅੱਛਾ ਬਾਈ। ਜੀ। ਠੀਕ ਹੈ ਬਾਈ।
ਤੇ ਡੋਡੀ ਵਾਲੀ ਜਿਵੇਂ ਹੁਣ ਗੱਲ ਸੋਸ਼ਲ ਮੀਡੀਆ ਚੱਲ ਰਹੀ ਹੈ ਵੀ ਇਹਨੂੰ ਹਲਦੀ ਪੈਂਦੀ ਨਹੀਂ, ਇਹ ਨਿਰਾ ਝੂਠ ਆ ਬਈ, ਪੈ ਸਕਦੀ ਹੈ।
ਹਾਂਜੀ। ਪੈ ਸਕਦੀ।
ਹਾਂ, ਕਿਤੇ ਨਾ ਕਿਤੇ ਕਿਸੇ ਦਾਣੇ ਨੂੰ ਨਾ ਮਾਤਰ ਨਜ਼ਰ ਆਈ ਹੈ, ਤੋ ਇਹ ਨਹੀਂ ਕਿਹਾ ਜਾ ਸਕਦਾ ਵੀ ਇਹਨੂੰ ਪੈਂਦੀ ਨਹੀਂ, ਪੈ ਸਕਦੀ ਹੈ।
ਠੀਕ ਹੈ ਬਾਈ। ਵੀ ਹੈ ਹੋ ਸਕਦੀ ਹੈ, ਪਰ ਵੀ ਆਪਣੇ ਕਿਤੇ ਨਾ ਕਿਤੇ ਟਾਮੇ ਟੱਲੇ ਨਹੀਂ ਹੋਆ
ਹਾਂ, ਆਪਣੇ ਤਿੰਨ ਕਿੱਲਿਆਂ 'ਚ ਮੰਨ ਲਓ ਕਿਸੇ ਦਾਣੇ ਨੂੰ ਕਿਤੇ ਨਾ ਕਿਤੇ ਦਾਣਾ ਦਿਖਿਆ, ਨਾ ਮਾਤਰ ਕਹਿ ਸਕਦੇ ਹਾਂ, ਪਰ ਇਹ ਕਹਿ ਕੇ ਨਹੀਂ ਇਹਦਾ ਬੀਜ ਵੇਚਿਆ ਜਾ ਸਕਦਾ ਵੀ ਇਹਨੂੰ ਡੋਡੀ ਨਹੀਂ ਪੈਂਦੀ, ਪੈ ਸਕਦੀ ਆ ਬਈ ਕਿਸੇ ਦੇ ਖੇਤ, ਹਨਾ।
ਜੀ। ਨਾ ਮਾਤਰ ਕਹਿ ਸਕਦੇ। ਠੀਕ ਹੈ ਬਾਈ। ਤੇ ਬਾਈ ਬਾਕੀ ਰੇਹ ਇਹਨੂੰ ਕਿੰਨਾ ਕੁ ਪੈਂਦਾ ਪਾਇਆ ਬਾਈ ਤੁਸੀਂ?
ਇਹਨੂੰ ਬੱਤਕ ਬਈ ਆਪਾਂ ਤਿੰਨ ਕੁ ਕੱਟੇ,
ਤਿੰਨ ਗੱਟਿਆਂ ਨਾਲ ਆਮ ਊਸਾ ਦੇ ਬਰਾਬਰ ਹੀ ਹੁੰਦੀ ਹੈਗੀ।
ਹਾਂ ਹੋ ਜਾਂਦੀ ਆ ਬਈ, ਕਿਉਂਕਿ ਜਦੋਂ ਵੱਧ ਰੇਹ ਪਾਵਾਂਗੇ ਫਿਰ ਇਹਦਾ ਕੀ ਆ, ਪਤਰਾਲ ਹੀ ਵੱਧ ਆ।
ਪੱਤਰਾ।
ਅਸਲ ਅਸੀਂ ਤਜਰਬਾ ਕਰਕੇ ਦੇਖਿਆ ਆਪਣਾ ਛੱਬੀ ਆ, ਤੁਸੀਂ ਵਿੱਚ ਫਿਰ ਕੇ ਦੇਖੋਗੇ, ਇਹ 'ਚ ਅਸੀਂ ਡੇਢ ਗੱਟੇ ਤੋਂ ਵੀ ਘੱਟ ਯੂਰੀਆ ਪਾਇਆ ਕਿੱਲੇ ਦਾ, ਦੋ ਰੇਹ ਪਾਏ ਨੇ ਸਿਰਫ।
ਠੀਕ। ਅੱਛਾ।
ਇਹ ਤਜਰਬੇ ਤੌਰ ਤੇ ਆਪਣਾ ਛੇ ਕੁ ਕਨਾਲਾਂ ਵਾਹਣਾ, ਤੇ ਮੈਨੂੰ ਐਂ ਲੱਗਦਾ ਵੀ ਇਹ ਉਹਦੇ ਨਾਲੋਂ ਘਟਦਾ ਨਹੀਂ ਝਾੜ। ਦੇਖਣ ਨੂੰ ਐਂ ਲੱਗਦਾ ਨਾ ਵੀ ਜਮਾ ਸੜੀ ਹੋਈ ਜੀਰੀ ਤਾਂ ਵਧੀਆ ਨਹੀਂ ਹੈਗੀ, ਪਰ ਦਾਣੇ 'ਚ ਉਨੀ ਨੇ, ਪੱਤੇ ਨਹੀਂ ਹੈਗੇ।
ਹਾਂਜੀ ਜੀ ਜੀ ਹਾਂਜੀ। ਠੀਕ ਹੈ, ਪੱਤੇ ਨਹੀਂ ਹੈਗੇ।
ਜਦੋਂ ਯੂਰੀਆ ਵਧਾ ਦਿੰਦੇ ਆ, ਪੱਤਾ ਸੱਤਾ ਵੱਧ ਜਾਂਦਾ।
ਠੀਕ ਹੈ
ਤਾਂ ਹੀ ਮੈਂ ਕਹਿਣਾ ਹੁੰਦਾ ਯਾਰ ਲਿਫਾਫੇ ਲੱਪੇ ਜੇ ਨਾ ਪਾਇਆ ਕਰੋ ਯਾਰ ਸਮਾਨ, ਹਨਾ, ਗਰੋਥ ਪ੍ਰਮੋਟਰ ਜੇ, ਇਹ ਤੁਹਾਡੇ ਯਾਰ ਪਤਰਾਲ ਵਧਾਉਂਦੇ ਨੇ, ਝਾੜ ਨਹੀਂ ਇਹ ਵਧਾਉਂਦੇ।
ਜੀ। ਠੀਕ ਹੈ ਬਾਈ।
ਆਪਾਂ ਨੂੰ ਲੱਗਦਾ ਯਾਰ ਬੂਟਾ ਵੱਡਾ ਹੋ ਗਿਆ, ਤਕੜਾ ਹੋ ਗਿਆ, ਝੋਨਾ ਕੱਦ ਕਰ ਗਿਆ, ਬਾਹਲਾ ਝਾੜ ਦੇਊਗਾ। ਨਾ, ਜਿਹੜਾ ਝੋਨਾ ਮੈਨੂੰ ਐਂ ਲੱਗਦਾ ਵੀ ਯਾਰ ਦੇਖਣ ਨੂੰ ਭੈੜਾ ਜਿਹਾ ਲੱਗਦਾ ਸੀ, ਉਹ ਵੱਧ ਨਿਕਲੂ।
ਠੀਕ ਹੈ ਬਾਈ।
ਆਪਣੇ ਆਹ ਕਿਆਰਾ ਦੇਖ ਇੱਧਰ ਨਾ, ਸਾਨੂੰ ਅਸੀਂ ਇੱਧਰੋਂ ਮਿੱਟੀ ਐ ਨੂੰ ਵਗ ਗਈ, ਦੋ ਤਿੰਨ ਸਾਲ ਕਰਾਹ ਸਾਤੋਂ ਲਵਾਇਆ ਨਹੀਂ ਗਿਆ, ਉਥੋਂ ਥੋੜਾ ਐਂ ਲੱਗਦਾ ਸੀ ਵੀ ਦਬ ਗਿਆ ਝੋਨਾ, ਹਨਾ।
ਜੀ। ਹਾਂਜੀ। ਅੱਛਾ ਬਾਈ।
ਰੇਹ ਆਪਾਂ ਪਾਇਆ ਨਹੀਂ, ਪਹਿਲਾਂ ਸਲਾਹ ਹੋ ਗਈ ਵੀ ਰੇਹ ਪਾ ਦਈਏ, ਪਰ ਪਾਇਆ ਨਹੀਂ। ਹੁਣ ਦੇਖਣ ਨੂੰ ਬਾਅਦ ਚ ਆ ਕੇ ਐਂ ਲੱਗਦਾ ਸੀ ਵੀ ਇਹ ਝੋਨਾ ਚੰਗਾ, ਚਲੋ ਉੱਧਰ ਪੱਤ ਸੱਤ ਜ਼ਿਆਦੇ ਵੱਧ ਗਿਆ, ਕਿਉਂਕਿ ਬਾਹਲੇ ਯੂਰੀਆ ਜਾਂ ਬਾਹਲੇ ਗਰੋਥ ਪ੍ਰਮੋਟਰ ਨੁਕਸਾਨ ਹੀ ਕਰਦੇ ਨੇ, ਫਾਇਦਾ ਨਹੀਂ ਕਰਦੇ, ਝਾੜ ਨਹੀਂ ਵਧਾ ਸਕਦੇ।
ਠੀਕ ਹੈ ਬਾਈ। ਵੀ ਵੀ ਆਪਾਂ ਕਹਿ ਵੀ ਦੇਖ ਕੇ ਚੀਜ਼ ਵਰਤਣੀ ਚਾਹੀਦੀ ਹੈ ਕੋਈ ਵੀ ਹੈਗੀ, ਲੋੜ ਮੁਤਾਬਕ ਹੀ ਚੀਜ਼ ਵਰਤਣੀ ਚਾਹੀਦੀ।
ਹਾਂ, ਲੋੜ ਮੁਤਾਬਕ, ਲੋੜ ਮੁਤਾਬਕ।
ਕੋਈ ਬਈ ਹੋਰ ਆਪਣੇ ਕਿਸਾਨ ਭਰਾਵਾਂ ਨਾਲ ਕੋਈ ਜਾਣਕਾਰੀ ਸਾਂਝੀ ਕਰਨੀ ਹੋਵੇ ਝੋਨੇ ਪ੍ਰਤੀ, ਇਹਦੇ ਪ੍ਰਤੀ?
ਹੋਰ ਬਈ ਐਂ ਜੀ, ਦੇਖੋ ਪਹਿਲੀ ਗੱਲ ਤਾਂ ਸੋਸ਼ਲ ਮੀਡੀਆ ਦੇ ਥੋੜ੍ਹਾ ਜਿਹਾ ਬਚਿਆ ਕਰੋ ਇਹਨਾਂ ਚੀਜ਼ਾਂ ਤੋਂ ਜਿਹੜੀਆਂ ਯਾਰ ਬੇਤੁਕੀਆਂ ਚੱਲ ਰਹੀਆਂ ਨੇ। ਹੁਣ ਇੱਕ ਸੌ ਪੰਦਰਾਂ ਮਣ ਝਾੜ ਕਹਿ ਕੇ ਬੰਦੇ ਨੇ ਤਿੰਨ ਸੌ ਰੁਪਏ ਕਿਲੋ ਬੀਜ ਵੇਚਦਾ, ਕੀ ਨਿਕਲੂ ਇੱਕ ਸੌ ਪੰਦਰਾਂ ਮਣ ਯਾਰ? ਇਹੀ ਜਿਹੀਆਂ ਬੇਤੁਕੀਆਂ ਗੱਲਾਂ ਤੋਂ ਬਚਿਆ ਕਰੋ। ਬੀਜ ਲਾਓ ਆਪਦਾ ਨਵਾਂ ਲੈ ਕੇ ਟਰਾਇਲ, ਇੱਕ ਦੂਜੇ ਤੇ ਕਿਸਾਨਾਂ ਤੋਂ ਯਾਰ ਬੀਜ ਲੈਣਾ ਸਿੱਖੋ ਪਹਿਲਾਂ।
ਜੀ।
ਮੇਰਾ ਕਹਿਣ ਦਾ ਮਤਲਬ ਇਹ ਆ ਵੀ ਮੰਨ ਲਓ ਮੈਥੋਂ ਅੱਜ ਮੈਂ ਬੀਜ ਵੰਡਤਾ, ਅੱਜ ਮੈਂ ਹਰੇਕ ਬੰਦੇ ਨੂੰ ਇਹ ਕਹਿ ਕੇ ਦਿੱਤਾ ਬਈ ਅੱਗਾਂ ਵਾਲੇ ਸਾਲ ਨੂੰ ਤੂੰ ਇਹ ਝੋਨਾ ਲਾਏਂਗਾ, ਆਪਦੇ ਖੇਤ ਦਸ ਕਿਸਾਨਾਂ ਨੂੰ ਦਾਣੇ ਵੱਟੇ ਦਾਣੇ ਦੇਈਂ ਬਈ, ਠੀਕ ਹੈ, ਅੱਗੇ ਵੈਰਾਈਟੀ ਖਿੰਡ ਜੇ।
ਠੀਕ ਹੈ ਬਾਈ।
ਉਹਦੇ ਨਾਲ ਕੀ ਆ, ਇੱਕ ਦੂਜੇ ਤੋਂ ਆਪਾਂ ਯਾਰ ਬੀਜ ਲੈਣ ਦੇਣ ਸਿੱਖੀਏ, ਤਾਂ ਕਿ ਯਾਰ ਬੀਜ ਮਾਫੀਆ ਲੁੱਟ ਬਹੁਤ ਹੋ ਰਹੀ ਹੈ ਇਹਦੇ ਵਿੱਚ ਕਿਸਾਨਾਂ ਦੀ।
ਜੀ ਜੀ ਬਾਈ।
ਹੁਣ ਤਾਂ ਆਪਣੇ ਵਰਗੇ ਕਿਸਾਨ ਭਾਈ ਵੀ ਰਲ ਗਏ ਇਹਨਾਂ ਦੇ ਨਾਲ, ਹਨਾ, ਜਿਵੇਂ ਇੱਕ ਸੌ ਰੁਪਏ ਦਾ ਬੀਜ ਵੇਚ ਰਹੇ ਨੇ, ਵੀ ਇਹਨਾਂ ਤੋਂ ਬਚੋ ਯਾਰ।
ਜੀ।
ਇਹੀ ਜੀ ਕੋਈ ਵੈਰਾਈਟੀ ਅਸਲ ਆਪਣੇ ਨਾ ਬਈ ਗੱਲ ਲੰਬੀ ਹੋ ਜੂਗੀ, ਆਪਣੇ ਕਿਸਾਨ ਕੋਈ ਐਸੀ ਵੈਰਾਈਟੀ ਭਾਲਦੇ ਫਿਰਦੇ ਨੇ, ਕਣਕ ਦੀ ਲਾ ਲਓ, ਝੋਨੇ ਦੀ, ਵੀ ਖੇਤ ਅਸੀਂ ਫਸਲ ਲਾਤੀ, ਯੂਰੀਆ ਪਾਤਾ ਤੇ ਸੌ ਮਣ ਵੱਢ ਲਈਏ।
ਠੀਕ ਹੈ।
ਇਸੇ ਚੱਕਰ 'ਚ ਹੀ ਬਸ ਮੇਰੇ ਵਰਗੇ ਭਾਈ ਲੁੱਟੀ ਜਾਂਦੇ ਨੇ, ਕੋਈ ਸੌ ਮਣ ਕਹਿ ਕੇ, ਕੋਈ ਇੱਕ ਸੌ ਪੰਦਰਾਂ ਮਣ ਕਹਿ ਕੇ ਇਹਨਾਂ ਨੂੰ ਠੱਗੀ ਜਾਂਦੇ ਨੇ।
ਝਾੜ ਓਨਾ ਹੀ ਨਿਕਲਦਾ।
ਝਾੜ ਨਹੀਂ ਹੁੰਦਾ। ਨਵੀਂ ਵੈਰਾਈਟੀ ਹੁਣ ਮੰਨ ਲਓ ਕਣਕ ਦੀ ਅੱਠ ਸੌ ਬਹੱਤਰ ਆ, ਇਹ ਕੀ ਆ ਵੀ ਜੇ ਐਤਕੀ ਸਾਰਾ ਵਾਹਣ ਵੀ ਤਾਂ ਟਰਾਲੀਆਂ ਨੋਟਾਂ ਦੀਆਂ ਭਰ ਦੂ, ਦੂਜੀ ਨਾਲ ਮਣ ਖੰਡ ਵੱਧ ਜੂ।
ਜੀ ਜੀ।
ਪਰ ਤੁਸੀਂ ਤਜਰਬੇ ਤੌਰ ਤੇ ਕਿੱਲਾ ਦੋ ਕਿੱਲੇ ਵੱਧ ਤੋਂ ਵੱਧ ਲਾਓ, ਤੁਹਾਡੇ ਮਨ ਨੂੰ ਚੰਗੀ ਲੱਗੂਗੀ ਵੈਰਾਈਟੀ, ਅਗਲੀ ਵਾਰ ਨੂੰ ਤੁਹਾਡੇ ਕੋਲ ਵੀਹ ਵੀਹ ਹੋ ਜਾਊਗਾ, ਜਿੰਨਾ ਮਰਜ਼ੀ ਲਾ ਲਿਓ ਬਈ, ਕਿਉਂਕਿ ਨੁਕਸਾਨ ਹੋ ਸਕਦਾ।
ਠੀਕ ਹੈ ਬਾਈ।
ਮੰਨ ਲਓ ਨਵੀਂ ਵੈਰਾਈਟੀ ਅੱਜ ਮੈਥੋਂ ਕੋਈ ਲੈ ਗਿਆ, ਕਿਸੇ ਨੇ ਵੀਹ ਕਿੱਲੇ ਲਾਤੇ ਜਾ ਕੇ ਇਹਦੇ ਪੰਜਾਬ ਨੰਬਰ ਇੱਕ ਦੇ, ਉਹਦੇ ਵਾਹਣ ਨੇ ਝੋਨਾ ਮੰਨਿਆ ਨਾ, ਜਾਂ ਕਿਸੇ ਕਾਰਨ ਕੋਈ ਨੁਕਸ ਪੈ ਗਿਆ, ਕੱਲ੍ਹ ਨੂੰ ਅਗਲਾ ਆਪਾਂ ਨੂੰ ਲਾਂਭਾ ਨਾ ਦੇਵੇ।
ਤੇ ਬਾਈ ਜਿਵੇਂ ਕਿ ਤੁਹਾਡੀ ਗੱਲ ਕਹੀ ਆ ਤੁਸੀਂ ਵੀ ਆਪਦੇ ਕਿਸਾਨ ਭਰਾਵਾਂ ਨਾਲ ਬੀਜ ਵੰਡਣਾ ਸਿੱਖੋ, ਇਹ ਬਾਈ ਮੈਂ ਵੀ ਕਿਸੇ ਤੋਂ ਗੱਲ ਸੁਣੀ ਸੀ, ਕਹਿੰਦੇ ਵੀ ਇਹ ਜਿਹੜਾ ਪੰਜਾਬ ਨੰਬਰ ਇੱਕ ਬੀਜ ਆ, ਵੀ ਇਹਦਾ ਬੀਜ ਰੱਖਿਆ ਨਹੀਂ ਜਾ ਸਕਦਾ, ਕਹਿੰਦੇ ਇਹ ਹਾਈਬ੍ਰਿਡ ਆ।
ਹਾਂ ਹਾਂ
ਬਈ ਇਹ ਗੱਲ ਕਿਵੇਂ ਆ ਵੀ ਰੱਖ ਸਕਦਾ ਕਿਸਾਨ ਭਰਾ ਜਿਹੜਾ ਲੈ ਕੇ ਗਿਆ ਬੀਜ?
ਪਹਿਲੀ ਗੱਲ ਤਾਂ ਇਹ ਹਾਈਬ੍ਰਿਡ ਤਾਂ ਹੈ ਨਹੀਂ ਬਈ, ਇਹ ਪਰਮ ਵਾਲਾ।
ਅੱਛਾ, ਠੀਕ ਹੈ ਬਾਈ।
ਹੁਣ ਜਾਂ ਤਾਂ ਜਿਹੜੇ ਬੰਦੇ ਇਹ ਕਹਿ ਰਹੇ ਨੇ ਵੀ ਬੀਜ ਰੱਖਿਆ ਨਹੀਂ ਜਾਂਦਾ ਇਹਦਾ, ਉਹ ਕੋਈ ਇਨਕੂਬੇਟਰ 'ਚ ਦਾਣੇ ਰੱਖਦੇ ਹੋਣਗੇ, ਫਿਰ ਦਾਣੇ ਤੋਂ ਦਾਣੇ ਪੈਦਾ ਕਰਦੇ ਹੋਣਗੇ, ਹਨਾ।
ਤਾਂ ਜੀ ਜੀ ਹਾਂਜੀ।
ਜੇ ਉਹ ਆਪਣੇ ਵਾਂਗੂ ਹੀ ਬਈ ਝੋਨਾ ਲਾ ਕੇ ਦਾਣੇ ਪੈਦਾ ਕਰ ਰਹੇ ਨੇ, ਫਿਰ ਤਾਂ ਆਪਾਂ ਵੀ ਰੱਖ ਸਕਦੇ ਹਾਂ, ਕਿਉਂਕਿ ਹਾਈਬ੍ਰਿਡ ਜਿਹੜਾ ਸੀਡ ਆ ਉਹਨੂੰ ਤਿਆਰ ਕਰਨ ਦੀ ਵਿਧੀ ਵੱਖਰੀ ਹੁੰਦੀ ਆ।
ਜੀ।
ਉਹ ਦੋ ਮੇਲ ਫੀਮੇਲ ਜਾਂ ਦੋ ਵੈਰਾਈਟੀਆਂ ਬਰੋ ਬਰਾਬਰ ਲਾ ਕੇ ਉਹਨਾਂ ਦੀ ਕ੍ਰਾਸ ਪੋਲੀਨੇਸ਼ਨ ਕਰਾ ਕੇ ਫਿਰ ਉਹ ਹਾਈਬ੍ਰਿਡ ਜਿਹੜਾ ਸੀਡ ਆ ਉਹ ਤਿਆਰ ਹੁੰਦਾ।
ਠੀਕ ਹੈ ਬਾਈ।
ਅਗਲੀ ਵਾਰ ਨੂੰ ਉਹ ਇਹ ਨਹੀਂ ਹੁੰਦਾ ਵੀ ਹਾਈਬ੍ਰਿਡ ਸੀਡ ਆਪਾਂ ਅੱਜ ਬੀਜਤਾ ਵੀ ਉਹ ਜਮਾ ਖਤਮ ਹੋ ਜੂ, ਪਰ ਉਹ ਆਪਦੀ ਮਤਲਬ ਪੂਰੀਆਂ ਜਿਹੜਾ ਪ੍ਰਾਪਰਟੀਆਂ ਹੁੰਦੀਆਂ ਨੇ ਉਹ ਕੁਛ ਨਾ ਕੁਛ ਘਟਾ ਜਾਂਦਾ।
ਹਾਂਜੀ। ਜੇ ਆਪਾਂ ਹਾਈਬ੍ਰਿਡ ਵੀ ਲਾ ਲੈਂਦੇ ਆ ਵੀ ਥੋੜਾ ਜਿਹਾ ਝਾੜ ਘਟਾ ਦੂਗਾ, ਪਰ ਹੋ ਜਾਊਗਾ।
ਹਾਂ, ਥੋੜਾ ਘਟਾ ਹਾਂ ਹੋ ਜੂਗਾ, ਖਤਮ ਨਹੀਂ ਹੁੰਦਾ ਵੀ ਬੀਜ ਉਹਨੇ ਹਰਾ ਨਹੀਂ ਹੋਣਾ, ਹੋਊਗਾ ਸਾਰਾ ਕੁਝ ਹੋਊਗਾ, ਪਰ ਉਹ ਕੁਛ ਨਾ ਕੁਛ ਕਰੈਕਟਰ ਆ ਉਹਦੇ ਗਵਾ ਦੂਗਾ।
ਜੀ। ਅੱਛਾ, ਹਾਂਜੀ ਹਾਂਜੀ। ਅੱਛਾ। ਅੱਛਾ ਬਾਈ, ਵੀ ਕਿਸਾਨਾਂ ਨੂੰ ਵੀ ਇਹ ਚੀਜ਼ ਤੋਂ ਗੁੰਮਰਾਹ ਕੀਤਾ ਜਾ ਰਿਹਾ ਵੀ ਇਹਦਾ ਬੀਜ ਵੀ ਘਰੇ ਨਹੀਂ ਰੱਖਿਆ ਜਾ ਸਕਦਾ।
ਹਾਂ ਹਾਂ, ਉਹ ਕਾਰਨ ਇਹੀ ਆ ਵੀ ਆਏ ਸਾਲ ਅਸੀਂ ਅੱਸੀ ਰੁਪਏ ਵੇਚੀਏ, ਅਸੀਂ ਸੌ ਰੁਪਏ ਵੇਚੀਏ, ਹਨਾ, ਉਹ ਇਹੀ ਗੱਲ ਆ।
ਜੀ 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 ਜੀ।
ਕਿਉਂਕਿ ਆ ਮੇਰਾ ਗਵਾਂਢੀ ਆ ਬਾਈ, ਇੱਧਰ ਕੈਮਰਾ ਮਾਰ ਦੇ, ਇਹ ਮੁੰਡੇ ਕੋਲ ਤੇਤੀ ਕਿੱਲੇ ਵਾਹਣ, ਇਹਨੂੰ ਪੰਜ ਸਾਲ ਹੋ ਗਏ ਪੰਜਾਬ ਨੰਬਰ ਇੱਕ ਝੋਨਾ ਲਾਉਂਦੇ ਨੂੰ।
ਹਾਂਜੀ। ਅੱਛਾ।
ਪਹਿਲੇ ਸਾਲ ਇਹਨੇ ਪੌਣਾ ਕਿੱਲਾ ਲਾਇਆ ਸੀ, ਹੁਣ ਇਹ ਅਠਾਰਾਂ ਵੀਹ ਕਿੱਲੇ ਲਾਉਂਦਾ। ਤੇ ਇਸ ਸਾਲ ਬਾਈ ਆਪਦੇ ਖੇਤੋਂ ਹੀ ਰੱਖਦੇ ਨੇ, ਆਪਾਂ ਇਹਨਾਂ ਦੀ ਪਨੀਰੀ ਲੈ ਕੇ ਲਾਇਆ, ਕੀ ਹੋ ਗਿਆ ਇਹਨੂੰ?
ਠੀਕ ਹੈ ਬਾਈ।
ਆਪਾਂ ਕਿਹੜਾ ਕਿਸੇ ਫਰਮ ਤੋਂ ਜਾ ਜਾ ਕੇ ਪੰਜਾਬ ਨੰਬਰ ਵਨ ਦਾ ਬੀਜ ਲਿਆਂਦਾ ਬਾਈ, ਇਹਨਾਂ ਤੋਂ ਪਨੀਰੀ ਪੱਟ ਕੇ ਲਾਈ ਆ ਬਾਈ।
ਜੀ ਜੀ ਬਾਈ।
ਤੇ ਪੰਜ ਸਾਲ ਹੋ ਗਏ ਆਪਦਾ ਉਹੀ ਬੀਜ ਵਰਤ ਰਹੇ ਨੇ, ਕੋਈ ਫਰਕ ਨਹੀਂ ਪੈਂਦਾ।
ਠੀਕ ਹੈ ਬਾਈ।
ਇਹ ਸਿਰਫ ਠੱਗੀ ਦੇ ਜਾਲ ਨੇ, ਠੱਗੀ ਦੇ ਤਰੀਕੇ ਨੇ ਵੀ ਤੁਸੀਂ ਆਪਦੇ ਘਰੇ ਨਾ ਰੱਖੋ, ਸਾਥੋਂ ਲੈ ਕੇ ਜਾਓ ਅੱਸੀ ਰੁਪਏ।
ਠੱਗੀ। ਠੀਕ ਹੈ।
ਆਹ ਸਾਹੀ ਗੱਲ।
ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂ ਠੀਕ ਆ ਬਾਈ,
ਕਿਸਾਨ ਭਰਾਵੋ, ਜੇ ਕੋਈ ਵੀ ਜਾਣਕਾਰੀ ਤੁਸੀਂ ਲੈਣੀ ਹੋਵੇ ਬਾਈ ਮਣੀ ਦੇ ਨਾਲ ਸੰਪਰਕ ਕਰ ਸਕਦੇ ਹੋ। ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਇੱਕ ਵਾਰ ਬਾਈ ਨੰਬਰ ਵੀ ਬੋਲ ਦਿਓ ਤੁਸੀਂ।
ਆਪਣਾ ਨੰਬਰ ਆ ਬਾਈ ਸਤੱਤਰ ਇੱਕ ਸੌ ਸੱਤ ਬਿਆਸੀ ਅੱਠ ਸੌ ਛੇ।
ਤੇ ਬਾਈ ਜੇ ਕਿਸੇ ਭਰਾ ਨੇ ਬੀਜ ਲੈਣਾ ਹੋਵੇ ਵੀ ਉਹ ਇਹ ਤੋਂ ਬਾਅਦ ਆ ਸਕਦਾ ਕਿ ਬਾਈ ਨਹੀਂ ਆ ਸਕਦਾ ਹੁਣ ਜੇ ਸੰਪਰਕ ਕਰੇ?
ਨਾ ਬਾਈ ਹੁਣ ਨਹੀਂ, ਨਾ ਹੁਣ ਨਹੀਂ ਬਾਈ।
ਠੀਕ ਹੈ ਬਾਈ। ਬੀਜ ਵਾਲਾ ਬੰਦਾ ਬਾਈ ਭਰਾਵੋ ਤੁਹਾਨੂੰ ਪਹਿਲਾਂ ਹੀ ਦੱਸ ਦਿੰਦਾ ਵੀ ਬੀਜ ਖਰਾਬ ਹੋ ਜਾਊਗਾ, ਇੱਥੇ ਵੀ ਸੁਕਾਉਣ ਦਾ ਪ੍ਰਬੰਧ ਨਹੀਂ ਹੈਗਾ ਬਾਈ ਹੋਰਾਂ ਕੋਲ, ਤੇ ਤਾਂ ਕਰਕੇ ਬੇਨਤੀ ਹੈ ਵੀ ਬੀਜ ਲੈਣ ਵਾਸਤੇ ਕੋਈ ਸੰਪਰਕ ਨਾ ਕਰੇ।
ਪਤਾ ਕੀ ਆ ਬਾਈ, ਇਹਦੇ ਇਹਦੇ ਵਿੱਚ ਵੀ ਇੱਕ ਹੋਰ ਗੱਲ ਆ, ਹਰ ਬੰਦਾ ਨਾ ਬਾਈ ਥੋੜਾ ਜਿਹਾ ਜ਼ਿਆਦਾ ਸਿਆਣਾ ਹੋ ਗਿਆ। ਮੰਨ ਲਾ ਆਪਾਂ ਚੌਵੀ ਰੁਪਏ ਰੇਟ ਰੱਖਤਾ, ਮੇਰੇ ਖੇਤੋਂ ਆ ਕੇ ਲੈ ਜਾਓ। ਹੁਣ ਅਗਲਾ ਕਹਿੰਦਾ ਸਾਨੂੰ ਸੁਕਾ ਕੇ ਪੱਖਾ ਲਾ ਕੇ ਦਿਓ। ਪਤਾ ਕੀ ਆ ਬਈ, ਨਾ ਇੰਨਾ ਆਪਣੇ ਕੋਲ ਸਮਾਂ ਤੇ ਨਾ ਹੀ ਆਪਣੇ ਕੋਲ ਜਗ੍ਹਾ ਵੀ ਆ ਵੀ ਆਪਾਂ ਪਹਿਲਾਂ ਸਟੋਰ ਕਰੀਏ ਯਾਰ, ਫਿਰ ਚੌਵੀ ਰੁਪਏ ਵੇਚੀਏ ਬਈ।
ਜੀ। ਠੀਕ ਹੈ ਬਾਈ। ਠੀਕ ਹੈ ਬਾਈ।
ਜਿਹੜਾ ਲੈ ਗਿਆ ਬਈ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ, ਇਹੀ ਗੱਲ ਆ।
ਰਹਿ ਗਿਆ ਰਹਿ ਗਿਆ, ਮੌਕੇ ਦੀ ਗੱਲ ਹੈ, ਜਿਹੜਾ ਬਾਜੀ ਮਾਰ ਗਿਆ।
ਕਿਉਂਕਿ ਹਾਂ ਆਪਾਂ ਵੀ ਬਈ ਖੇਤੀ ਪੱਤੀ ਵਾਲੇ ਬੰਦੇ ਆ ਹਨਾ, ਆਪਦੀ ਕਣਕ ਦੀ ਕੱਲ੍ਹ ਪਰਸੋਂ ਨੂੰ ਤਿਆਰੀ ਕਰਾਂਗੇ।
ਹਾਂਜੀ ਹਾਂ।
ਤੇ ਉਧਰ ਮੇਰੇ ਮਟਰ ਮੋਟਰ ਲਾਏ ਹੋਏ ਨੇ, ਉਲਝੇ ਹੋਏ ਆ ਆਪਾਂ।
ਠੀਕ।
ਬਾਕੀ ਨਾ ਮੇਰੇ ਕੋਲ ਘਰੇ ਜਗ੍ਹਾ ਨਹੀਂ ਹੈਗੀ, ਕਿਉਂਕਿ ਬੀਜ ਆ, ਜੇ ਮੰਨ ਲਓ ਮੈਂ ਢੇਰ ਮਾਰ ਕੇ ਰੱਖਤਾ ਫਿਰ ਉਹ ਕਿਸਾਨਾਂ ਦੇ ਕੰਮ ਨਹੀਂ ਬਈ ਹੁਣ, ਫਿਰ ਉਹ ਮੇਰਾ ਚੌਵੀ ਰੁਪਏ ਦਿੱਤਾ ਹੀ ਮਿੱਟੀ ਹੋ ਜੂ, ਅਗਲਾ ਹਰਾ ਹੀ ਨਾ ਹੋਇਆ ਜਾ ਕੇ।
ਹਾਂਜੀ। ਠੀਕ ਹੈ। ਹਰੇ ਨਾ ਹੋਇਆ, ਸਹੀ ਗੱਲ।
ਅਗਲਾ ਆਪਦੇ ਘਰੇ ਲੈ ਜੇ, ਆਪਦਾ ਸੁਕਾ ਲੇ ਬਈ। ਬਾਹਲੀ ਗੱਲ ਆ, ਕੱਲ੍ਹ ਕੱਲ੍ਹ ਨੂੰ ਦੇ ਦਾਂਗੇ ਬਸ।
ਆਪਦੀ ਜ਼ਿੰਮੇਵਾਰੀ। ਠੀਕ ਹੈ ਬਾਈ। ਤੇ ਠੀਕ ਹੈ ਬਾਈ ਦੋਸਤੋ, ਧੰਨਵਾਦ ਜੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ।